ਇਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੌਜੂਦ ਹਾਂ, ਜਿੱਥੇ ਕਿ ਦੂਸਰੇ ਦਿਨ ਦੀ ਸੇਵਾ ਸੁਖਬੀਰ ਸਿੰਘ ਬਾਦਲ ਹੋਣਾਂ ਨਿਭਾ ਰਹੇ ਸੀ ਤੇ ਇੱਕ ਗਰਮ ਖਿਆਲੀ ਬਜ਼ੁਰਗ ਵੱਲੋਂ ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਹੀ ਤੁਸੀਂ ਦੇਖੋ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਦੀਆਂ ਨੇ, ਜਿੱਥੇ ਕਿ ਪ੍ਰਸ਼ਾਸਨ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠਦਾ ਹੋਇਆ ਦਿਖਾਈ ਦੇ ਰਿਹਾ ਕਿ ਇੰਨੀ ਕੜੀ ਸਿਕਿਉਰਿਟੀ ਦੇ ਵਿੱਚ ਕੋਈ ਗਰਮ ਖਿਆਲੀ ਬਜ਼ੁਰਗ ਕਿਸ ਤਰ੍ਹਾਂ ਗੋਲੀ ਚਲਾ ਸਕਦਾ ਹੈ, ਉਸ ਦਾ ਵੱਡਾ ਸਵਾਲ ਜਿਹੜਾ ਪ੍ਰਸ਼ਾਸਨ ਦੇ ਉੱਤੇ ਉੱਠਦਾ ਦਿਖਾਈ ਦੇ ਰਿਹਾ। ਤੇ ਉੱਥੇ ਹੀ ਇਹ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਅਤੇ ਸਮੂਹ ਲੀਡਰਸ਼ਿਪ ਜਿੱਥੇ ਦੂਸਰੇ ਦਿਨ ਦੀ ਜਿਹੜੀ ਸਜ਼ਾ ਸੀ ਉਸ ਨੂੰ ਨਿਭਾ ਰਹੇ ਸੀ, ਉਸ ਦੀਆਂ ਖਾਸ ਤਸਵੀਰਾਂ ਤੁਸੀਂ ਦੇਖੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਜਿਹੜਾ ਵੱਡੀ ਭੀੜ ਹੈ ਇਸ ਕਰ ਲੱਗ ਚੁੱਕੀ ਹੈ, ਕਿਉਂਕਿ ਇੱਥੇ ਗੋਲੀ ਥੋੜੇ ਹੀ ਸਮੇਂ ਪਹਿਲਾਂ ਚੱਲੀ ਹੈ, ਇੱਥੇ ਕਿ ਇੱਕ ਗਰਮ ਖਿਆਲੀ ਬਜ਼ੁਰਗ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ, ਕਿਉਂਕਿ ਕੌਮ ਦੇ ਵਿੱਚ ਜਿਹੜਾ ਰੋਸ ਸੀ ਉਹ ਜ਼ਰੂਰ ਅੱਜ ਕਹਿ ਸਕਦੇ ਕਿ ਜਿਹੜਾ ਦਿਖਾਈ ਦੇ ਰਿਹਾ ਹੈ। ਲੋਕਾਂ ਦਾ ਇਹ ਕਹਿਣਾ ਕਿ ਜਿਹੜਾ ਕੌਮ ਦਾ ਗੁੱਸਾ ਹੈ ਉਹ ਉੱਭਰ ਕੇ ਸਾਹਮਣੇ ਆ ਰਿਹਾ, ਮਗਰ ਜਿਹੜੀ ਸਵਾਲੀਆ ਨਿਸ਼ਾਨ ਉੱਠਦਾ ਹੋਇਆ ਦਿਖਾਈ ਦੇ ਰਿਹਾ, ਪ੍ਰਸ਼ਾਸਨ ਉੱਤੇ ਉੱਠਦਾ ਹੋਇਆ ਦਿਖਾਈ ਦੇ ਰਿਹਾ ਕਿ ਇੰਨੀ ਬੜੀ ਸਿਕਿਉਰਿਟੀ ਦੇ ਵਿੱਚ ਇਸ ਤਰ੍ਹਾਂ ਹੋ ਜਾਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਪ੍ਰਸ਼ਾਸਨ ਉੱਤੇ ਦਿਖਾਈ ਉੱਠਦਾ ਦਿਖਾਈ ਦੇ ਰਿਹਾ। ਉੱਥੇ ਖਾਸ ਤਸਵੀਰਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਦੀਆਂ ਦਿਖਾਈਆਂ ਨੇ, ਜਿੱਥੇ ਕਿ ਦੂਸਰੇ ਦਿਨ ਦੀ ਜਿਹੜੀ ਸੇਵਾ ਹੈ ਉਹ ਸੁਖਬੀਰ ਸਿੰਘ ਬਾਦਲ ਤੇ ਸਮੂਹ ਲੀਡਰਸ਼ਿਪ ਨਿਭਾ ਰਹੀ ਸੀ ਤੇ ਇਸ ਦੇ ਵਿੱਚ ਇੱਕ ਗਰਮ ਖਿਆਲੀ ਬਜ਼ੁਰਗ ਵੱਲੋਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ।
ਲਗਾਤਾਰ ਨਿਰੰਤਰ ਉਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਉਸੇ ਜਗ੍ਹਾ ਤੇ
ਸੁਖਬੀਰ ਸਿੰਘ ਬਾਦਲ ਉਸੇ ਤਰ੍ਹਾਂ ਦੇ ਨਾਲ ਜੋ ਆਪਣੀ
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ?
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ 'ਚ ਲੈ ਲਿਆ ਸਰ?
ਕਿ- ਕਿ-
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ ਬੰਦੇ ਦੀ? ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਵੱਡੀ ਖਬਰ ਇਸ ਵੇਲੇ ਦੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਲਗਾਤਾਰ ਗੋਲੀ ਮਾਰਨ ਦੀ ਗੋਲੀ ਜਿਹੜੀ ਹੈ ਚਲਾਈ ਗਈ ਹੈ।
ਆ ਗੋਲ।
ਗੋਲਾ ਪਿਆ, ਫੈਰ ਮਾਰ ਗਿਆ, ਕੋਈ ਫੈਰ ਮਾਰ ਫੜਿਆ ਗਿਆ ਉਹ ਮੌਕੇ ਤੇ ਤੋਂ ਇੰਨੀ ਸੰਗਤ ਨੇ ਫੜ।
ਤੁਸੀਂ ਦੇਖ ਰਹੇ ਹੋ Live Punjabi TV.